ਨਮਸਕਾਰ, ਸਵਾਗਤ ਹੈ ਤੁਹਾਡਾ Dainik Savera ਟੀਵੀ ਦੇ ਖਾਸ ਪ੍ਰੋਗਰਾਮ ਟਿਕਟ ਦੇ ਦਾਅਵੇਦਾਰ ਦੇ ਵਿੱਚ। ਅਸੀਂ ਇੱਕ ਵਾਰ ਫੇਰ ਅੰਮ੍ਰਿਤਸਰ ਹਲਕਾ ਯਾਨੀ ਅੰਮ੍ਰਿਤਸਰ ਲੋਕ ਸਭਾ ਸੀਟ ਦੀ ਗੱਲ ਕਰਾਂਗੇ, ਲੇਕਿਨ ਇਸ ਵਾਰ ਪਾਰਟੀ ਕਾਂਗਰਸ ਦੀ ਗੱਲ ਕਰਾਂਗੇ। ਕਾਂਗਰਸ ਇੱਕ ਵੱਡੀ ਪਾਰਟੀ ਹੈ ਔਰ ਇਹਦੇ 'ਚ ਦਾਅਵੇਦਾਰ ਵੀ ਜ਼ਾਹਿਰ ਹੈ ਕਿ ਜ਼ਿਆਦਾ ਹੀ ਹੋਣਗੇ। ਮੇਰੇ ਨਾਲ ਮੇਰੇ ਸਹਿਯੋਗੀ ਰਿਮਾਂਸ਼ੂ ਗਾਬਾ ਨੇ, ਇਹ ਵੀ ਮੇਰੇ ਨਾਲ ਇਸ ਮਾਮਲੇ ਤੇ ਚਰਚਾ ਕਰਨਗੇ ਕਿ ਕਿਹੜਾ ਦਾਅਵੇਦਾਰ ਟਿਕਟ ਦਾ ਦਾਅਵੇਦਾਰ ਕਿਉਂ ਮਜ਼ਬੂਤ ਬਣਦਾ ਹੈ। ਹਾਂ ਰਿਮਾਂਸ਼ੂ, ਤੁਸੀਂ ਦੱਸੋ ਕਿ ਆਪਾਂ ਇਹ ਤਿੰਨ ਨਾਂ ਤੇ ਕੋਈ ਹੋਰ, ਯਾਨੀ ਗੁਰਜੀਤ ਸਿੰਘ ਔਜਲਾ ਜਿਹੜੇ ਮੌਜੂਦਾ ਐਮਪੀ ਨੇ, ਓਪੀ ਸੋਨੀ, ਸੁਖਬਿੰਦਰ ਸਿੰਘ ਸੁਖ ਸਰਕਾਰੀਆ ਵੀ ਕਹਿੰਦੇ ਨੇ ਇਹਨਾਂ ਨੂੰ, ਤੇ ਕੋਈ ਹੋਰ, ਤੁਸੀਂ ਦੱਸੋ ਕਿ ਇਹਨਾਂ 'ਚ ਇਹ ਉਮੀਦਵਾਰ ਟਿਕਟ ਦੇ ਦਾਅਵੇਦਾਰ, ਇਹਨਾਂ ਦੀ ਕਿੰਨੀ ਕੁ ਮਜ਼ਬੂਤੀ ਜਿਹੜੀ ਹੈਗੀ ਹੈ ਟਿਕਟ ਦੀ ਦਾਅਵੇਦਾਰੀ ਤੇ ਹੈਗੀ ਹੈ?
ਬਿਲਕੁਲ, ਇਹ ਜਿਹੜੇ ਆਪਾਂ ਤਿੰਨ ਚਿਹਰੇ ਦਿਖਾ ਰਹੇ ਹਾਂ, ਤਿੰਨ ਦੇ ਤਿੰਨੋਂ ਦੇ ਤਿੰਨੋਂ ਦਾਅਵੇਦਾਰ ਜਿਹੜੇ ਨੇ ਬੜੇ ਮਜ਼ਬੂਤ ਦਾਅਵੇਦਾਰ ਨੇ। ਔਰ ਕਾਂਗਰਸ ਦਾ ਜਿਸ ਤਰ੍ਹਾਂ ਦਾ ਇਤਿਹਾਸ ਰਿਹਾ, ਕਾਂਗਰਸ ਦੇ ਵਿੱਚ ਜਿਹੜਾ ਕਾਟੋ ਕਲੇਸ਼ ਪਾਰਟੀ ਦੇ ਅੰਦਰ ਚੱਲਦਾ ਰਹਿੰਦਾ, ਉਹ ਅੰਮ੍ਰਿਤਸਰ ਦੇ ਵਿੱਚ ਵੀ ਸਾਨੂੰ ਦੇਖਣ ਨੂੰ ਮਿਲ ਰਿਹਾ ਹੈ। ਬੇਸ਼ੱਕ ਗੁਰਜੀਤ ਸਿੰਘ ਔਜਲਾ ਇਸ ਵੇਲੇ ਉੱਥੇ ਮੌਜੂਦਾ ਐਮਪੀ ਨੇ, ਬਤੌਰ ਐਮਪੀ ਇਹਨਾਂ ਨੇ ਆਪਣਾ ਪੋਲੀਟੀਕਲੀ ਅਕਸ ਬਹੁਤ ਵਧਾਇਆ, ਬਹੁਤ ਜ਼ਿਆਦਾ ਐਕਟਿਵ ਰਹੇ ਨੇ, ਚਾਹੇ ਲੋਕ ਸਭਾ ਦੇ ਵਿੱਚ ਰਹੇ ਹੋਣ, ਚਾਹੇ ਉਹ ਅੰਮ੍ਰਿਤਸਰ ਦੇ ਵਿੱਚ ਆਪਣੀ ਕਨਸਟੀਟੂਐਂਸੀ ਦੇ ਵਿੱਚ ਘੁੰਮਣ ਫਿਰਨ 'ਚ, ਘੁੰਮਣ ਫਿਰਨ ਤੋਂ ਭਾਵ ਇਹ ਹੈ ਕਿ ਜਿਹੜੇ ਵੀ ਮੁੱਦੇ ਉੱਥੇ ਦੇ ਹੈਗੇ ਨੇ ਜਾਂ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਹਮੇਸ਼ਾ ਬੇਬਾਕ ਹੋ ਕੇ ਗੁਰਜੀਤ ਔਜਲਾ ਬੋਲਦੇ ਰਹੇ ਨੇ। ਔਰ ਇਹਨਾਂ ਨੇ ਆਪਣੇ ਆਪ ਨੂੰ ਇੱਕ ਸਟੇਟ ਦੇ ਲੀਡਰ ਦੇ ਬਤੌਰ ਸਟੇਟ ਲੀਡਰ ਜਿਹੜਾ ਹੈ ਉਹ ਸਾਬਤ ਕਰ ਲਿਆ। ਗੁਰਜੀਤ ਔਜਲਾ ਨੇ ਸਿਰਫ ਲੋਕ ਸਭਾ ਤੱਕ ਹੀ ਸੀਮਿਤ ਨਹੀਂ ਰਹੇ, ਸਿਰਫ ਅੰਮ੍ਰਿਤਸਰ ਤੱਕ ਸੀਮਿਤ ਨਹੀਂ ਰਹੇ, ਇਹ ਪੰਜਾਬ ਦੇ ਵਿੱਚ ਵੀ ਪੂਰੀ ਤਰ੍ਹਾਂ ਐਕਟਿਵ ਵਿਖਾਈ ਦਿੱਤੇ ਕਾਂਗਰਸ ਦੀ ਸਰਕਾਰ ਵੇਲੇ ਵੀ।
ਹਾਂ, ਪਿੱਛੇ ਜਦੋਂ ਜਿਮਨੀ ਚੋਣ ਜਲੰਧਰ ਦੇ ਵਿੱਚ ਹੋਈ ਸੀ ਜਦੋਂ।
ਇਹਨਾਂ ਦੀ ਇਹਨਾਂ ਦੀ ਇਹਨਾਂ ਦੀ ਓਪੀਨੀਅਨ ਨੂੰ ਬੜਾ ਮਾਇਨੇ ਰੱਖਿਆ ਜਾਂਦਾ ਹੈ, ਹਰ ਮੁੱਦੇ ਤੇ ਇਹਨਾਂ ਨੇ ਕਾਂਗਰਸ ਵੱਲੋਂ ਪੱਖ ਵੀ ਰੱਖਿਆ, ਕਿਉਂਕਿ ਇਹਨਾਂ ਦੀ ਸ਼ੁਰੂਆਤ ਦੋ ਹਜ਼ਾਰ ਸਤਾਰਾਂ ਦੇ ਬਾਈ ਇਲੈਕਸ਼ਨ ਤੋਂ ਹੋਈ ਸੀਗੀ ਗੁਰਜੀਤ ਔਜਲਾ ਦੀ, ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਰਿਜ਼ਾਈਨ ਦਿੱਤਾ ਤੇ ਬਾਈ ਇਲੈਕਸ਼ਨ ਲੋਕ ਸਭਾ ਦਾ ਹੋਇਆ ਸੀ। ਉਦੋਂ ਗੁਰਜੀਤ ਔਜਲਾ ਇੰਨੇ ਵੱਡੇ ਲੀਡਰ ਨਹੀਂ ਸੀਗੇ, ਪਰ ਅੱਜ ਗੁਰਜੀਤ ਔਜਲਾ ਵੱਡੇ ਲੀਡਰ ਬਣ ਗਏ ਨੇ। ਇਸੇ ਕਰਕੇ ਇਹ ਇੱਕ ਕਾਰਨ ਇਹ ਵੀ ਬਣ ਗਿਆ ਕਿ ਕਾਟੋ ਕਲੇਸ਼ ਜਿਹੜਾ ਉਹ ਜ਼ਿਆਦਾ ਵੱਧ ਗਿਆ। ਗੁਰਜੀਤ ਔਜਲਾ ਦੇ ਕਈ ਵਾਰੀ ਇਹ ਵੀ ਚਰਚਾਵਾਂ ਨਿਕਲ ਆਉਂਦੀਆਂ ਨੇ ਕਿ ਸ਼ਾਇਦ ਆਮ ਆਦਮੀ ਪਾਰਟੀ ਨਾਲ ਜੁਆਇਨ ਕਰ ਲੈਣ, ਆਮ ਆਦਮੀ ਪਾਰਟੀ 'ਚ, ਕਿਉਂਕਿ ਭਗਵੰਤ ਮਾਨ ਉਹਨਾਂ ਨਾਲ ਲੋਕ ਸਭਾ 'ਚ ਇਕੱਠੇ ਕੰਮ ਕੀਤਾ ਤੇ ਇਹਨਾਂ ਦੇ ਰਿਸ਼ਤੇ ਬੜੇ ਮਜ਼ਬੂਤ ਨੇ, ਤਾਂ ਇਹ ਕਿੱਥੇ ਆਮ ਆਦਮੀ ਪਾਰਟੀ ਨਾਲ ਜੁਆਇਨ ਕਰ ਲੈਣ ਔਰ ਆਮ ਆਦਮੀ ਪਾਰਟੀ 'ਚੋਂ ਇਲੈਕਸ਼ਨਾਂ ਲੜਨ। ਇਸ ਤਰ੍ਹਾਂ ਦੀਆਂ ਸਿਆਸੀ ਚਰਚਾਵਾਂ ਚੱਲਦੀ ਰਹਿੰਦੀਆਂ ਨੇ। ਇਹ ਕੋਈ ਔਥੈਂਟਿਕ ਗੱਲ ਨਹੀਂ ਮੈਂ ਕਰ ਰਿਹਾ ਕਿ ਇਸ ਤਰ੍ਹਾਂ ਹੋ ਹੀ ਰਿਹਾ, ਪਰ ਇਹ ਕਿਉਂਕਿ ਸਿਆਸਤ ਦੇ ਵਿੱਚ ਚਰਚਾਵਾਂ ਦਾ ਹੀ ਸਭ ਤੋਂ ਵੱਧ ਭਾਰ ਹੁੰਦਾ ਤੇ ਚਰਚਾ ਇਹ ਵੀ ਚੱਲ ਰਹੀ ਹੈ। ਹੁਣ ਕਿਉਂਕਿ ਚਰਚਾ ਇਹ ਚੱਲ ਰਹੀ ਸੀ ਕਿ ਤੇ ਓਪੀ ਸੋਨੀ ਗੇਮ ਦੇ ਵਿੱਚ ਆ ਗਏ। ਓਪੀ ਸੋਨੀ ਨੇ ਦੋ ਹਜ਼ਾਰ ਨੌ ਦਾ ਇਲੈਕਸ਼ਨ ਨਵਜੋਤ ਸਿੰਘ ਸਿੱਧੂ ਦੇ ਖਿਲਾਫ ਚੋਣ ਲੜੀ ਸੀਗੀ। ਹੁਣ ਓਪੀ ਸੋਨੀ ਵੀ ਦਾਅਵਾ ਕਰ ਰਹੇ ਨੇ। ਪਿਛਲੇ ਦਿਨੀ ਆਪਾਂ ਦੇਖਿਆ ਕਿ ਗੁਰਜੀਤ ਔਜਲਾ ਔਰ ਓਪੀ ਸੋਨੀ ਦੇ ਜਿਹੜੇ ਸਮਰਥਕ ਨੇ ਆਪਸ ਦੇ ਵਿੱਚ ਆਮੋ ਸਾਹਮਣੇ ਹੋ ਗਏ, ਇੱਕ ਦੂਜੇ ਦੇ ਹੱਕ ਦੇ ਵਿੱਚ ਇਹਨਾਂ ਦੋਵਾਂ ਦੇ ਹੀ ਜਿਹੜੇ ਸਮਰਥਕ ਨੇ ਉਹ ਨਾਅਰੇਬਾਜ਼ੀ ਕਰਨ ਲੱਗ ਪਏ। ਓਪੀ ਸੋਨੀ ਦੇ ਸਮਰਥਕ ਇਹ ਦਾਅਵਾ ਕਰ ਰਹੇ ਨੇ ਕਿ ਇਹਨਾਂ ਨੂੰ ਟਿਕਟ ਮਿਲਣੀ ਚਾਹੀਦੀ ਹੈ, ਗੁਰਜੀਤ ਔਜਲਾ ਦੇ ਸਮਰਥਕ ਇਹ ਦਾਅਵਾ ਕਰ ਰਹੇ ਨੇ ਕਿ ਇਹਨਾਂ ਨੂੰ ਟਿਕਟ ਮਿਲਣੀ ਚਾਹੀਦੀ ਹੈ। ਹੁਣ ਕਿਉਂਕਿ ਓਪੀ ਸੋਨੀ ਵੀ ਅੰਮ੍ਰਿਤਸਰ ਦੇ ਵਿੱਚ ਬੜੇ ਮਜ਼ਬੂਤ ਨੇ, ਓਪੀ ਸੋਨੀ ਵਿਧਾਇਕ ਰਹੇ ਨੇ, ਲਗਾਤਾਰ ਵਿਧਾਇਕ ਵੀ ਬਣਦੇ ਆਏ ਨੇ, ਔਰ ਦੋ ਹਜ਼ਾਰ ਨੌ ਦੇ ਵਿੱਚ ਵੀ ਜੇ ਮੈਂ ਤੁਹਾਨੂੰ ਯਾਦ ਕਰਾਵਾਂ, ਦੋ ਹਜ਼ਾਰ ਨੌ ਦੇ ਨਤੀਜਿਆਂ ਦੇ ਵਿੱਚ ਵੀ ਨਵਜੋਤ ਸਿੰਘ ਸਿੱਧੂ ਬਹੁਤ ਮੁਸ਼ਕਲ ਦੇ ਨਾਲ ਲੋਕ ਸਭਾ ਇਲੈਕਸ਼ਨ ਜਿੱਤੇ ਸੀਗੇ। ਅੰਤ ਦੇ ਵਿੱਚ ਮਜੀਠਾ ਹਲਕੇ ਤੇ ਰਾਜਾ ਸਾਂਸੀ ਤੋਂ ਹੀ ਉਹਨਾਂ ਨੇ ਜਿੱਤ ਹਾਸਲ ਕੀਤੀ, ਜਿਸ ਤੋਂ ਬਾਅਦ ਉਹ ਲੋਕ ਸਭਾ ਦੇ ਵਿੱਚ ਉਹਨਾਂ ਦਾ ਪਹੁੰਚਣਾ ਮੁਮਕਿਨ ਹੋ ਗਿਆ ਸੀਗਾ। ਪਰ ਸ਼ਹਿਰ ਦੇ ਵਿੱਚ ਮੈਨੂੰ ਯਾਦ ਹੈ ਕਿ ਜਦੋਂ ਦੋ ਹਜ਼ਾਰ ਨੌ ਦੇ ਨਤੀਜੇ ਆਏ ਸੀਗੇ ਰਾਣਾ ਜੀ, ਦਿਨ ਭਰ ਸ਼ਹਿਰ ਦੇ ਵਿੱਚ ਓਪੀ ਸੋਨੀ, ਜਦੋਂ ਜਦੋਂ ਈਐਮਆਈ ਖੁੱਲਦੀ ਪਈ ਸੀਗੀ ਉਦੋਂ ਤੱਕ ਓਪੀ ਸੋਨੀ ਹੀ ਅੱਗੇ ਚੱਲਦੇ ਪਏ ਸੀਗੇ। ਤਾਂ ਬੜਾ ਮਜ਼ਬੂਤ ਕੰਪੀਟੀਸ਼ਨ ਉਸ ਵੇਲੇ ਨਵਜੋਤ ਸਿੰਘ ਸਿੱਧੂ ਨੂੰ ਓਪੀ ਸੋਨੀ ਨੇ ਦਿੱਤਾ ਸੀਗਾ। ਉਸ ਤੋਂ ਬਾਅਦ ਓਪੀ ਸੋਨੀ ਵਿਧਾਇਕ ਬਣੇ, ਫਿਰ ਉਸ ਤੋਂ ਬਾਅਦ ਓਪੀ ਸੋਨੀ ਤੁਸੀਂ ਦੇਖਿਆ ਕਿ ਡਿਪਟੀ ਸੀਐਮ ਵੀ ਬਣੇ, ਤਾਂ ਉਸ ਕਰਕੇ ਇਹਨਾਂ ਦਾ ਅਹੁਦਾ ਜਿਹੜਾ ਉਹ ਕਾਫੀ ਵੱਧ ਗਿਆ, ਫਿਰ ਜੇਲ੍ਹ ਵੀ ਇਹਨਾਂ ਨੂੰ ਜਾਣਾ ਪਿਆ। ਹੁਣ ਅੰਮ੍ਰਿਤਸਰ ਦੀ ਸਿਆਸਤ ਦੇ ਵਿੱਚ ਅੰਮ੍ਰਿਤਸਰ ਸੈਂਟਰਲ ਤੋਂ ਹਮੇਸ਼ਾ ਐਮਐਲਏ ਬਣਦੇ ਆਉਂਦੇ ਨੇ, ਤੇ ਜਿਹੜਾ ਅੰਮ੍ਰਿਤਸਰ ਦਾ ਸ਼ਹਿਰ ਦਾ ਇਲਾਕਾ ਹੈ ਉਹਦੇ ਨਾਲ ਓਪੀ ਸੋਨੀ ਦਾ ਕਨੈਕਟ ਬਹੁਤ ਵਧੀਆ ਕਨੈਕਟ ਓਪੀ ਸੋਨੀ ਦਾ ਹਮੇਸ਼ਾ ਤੋਂ ਹੀ ਅੰਮ੍ਰਿਤਸਰ ਦੇ ਲੋਕਾਂ ਦੇ ਨਾਲ ਮੰਨਿਆ ਜਾਂਦਾ ਕਿ ਅੰਮ੍ਰਿਤਸਰ ਦੇ ਲੋਕਾਂ ਦੇ ਵਿੱਚ ਇਹਨਾਂ ਦਾ ਬਹੁਤ ਵਧੀਆ ਕਨੈਕਟ ਹੈ। ਉਸੇ ਤਰ੍ਹਾਂ ਦਾ ਕਨੈਕਟ ਗੁਰਜੀਤ ਔਜਲਾ ਦਾ ਵੀ ਮੈਂ ਪਹਿਲਾਂ ਐਪੀਸੋਡ 'ਚ ਵੀ ਜ਼ਿਕਰ ਕੀਤਾ ਕਿ ਗੁਰਜੀਤ ਔਜਲਾ ਨੇ ਆਪਣੇ ਆਪ ਨੂੰ ਸ਼ਹਿਰ ਦੇ ਵਿੱਚ ਚੰਗੇ ਤਰੀਕੇ ਨਾਲ ਸਥਾਪਿਤ ਕੀਤਾ ਹੀ ਹੋਇਆ, ਔਰ ਬਤੌਰ ਐਮਪੀ ਇਹਨਾਂ ਨੇ ਕਈ ਇਹੋ ਜਿਹੇ ਕੰਮ ਆਪਣੇ ਗਿਣਾਏ ਨੇ ਕਿ ਜਿਹਦੇ ਵਿੱਚ ਇਹ ਦੂਜੀ ਵਾਰ ਵੀ ਬੜੀ ਈਜ਼ੀਲੀ ਇਹਨਾਂ ਨੇ ਜਿੱਤ ਹਾਸਲ, ਦੋ ਹਜ਼ਾਰ ਉੱਨੀ ਦੇ ਵਿੱਚ ਵੀ ਜਿੱਤ ਇਹਨਾਂ ਨੇ ਹਾਸਲ ਕਰ ਲਈ ਸੀ। ਹੁਣ ਪਰ ਕਿਉਂਕਿ ਇਹ ਦੋਵਾਂ ਧਿਰਾਂ ਦੇ ਵਿੱਚ ਇੱਕ ਬੜਾ ਵੱਡਾ ਕਾਟੋਕਲੇਸ਼ ਚੱਲ ਰਿਹਾ ਇਹਨਾਂ ਦੋਵਾਂ ਦੇ ਸਮਰਥਕਾਂ ਦੇ ਵਿੱਚ, ਦੋਵੇਂ ਹੀ ਆਪਣੀ ਆਪਣੀ ਦਾਅਵੇਦਾਰੀ ਕਰ ਰਹੇ ਨੇ। ਹੁਣ ਗੁਰਜੀਤ ਔਜਲਾ ਦੀ ਜਿਵੇਂ ਮੈਂ ਦੱਸਿਆ ਕਿ ਚਰਚਾ ਇਹ ਵੀ ਚੱਲਦੀ ਹੈ ਕਿ ਆਮ ਆਦਮੀ ਪਾਰਟੀ ਜੁਆਇਨ ਨਾ ਕਰ ਲੈਣ, ਹਾਲਾਂਕਿ ਇਹ ਚਰਚਾ ਹੀ ਹੈ, ਪਰ ਇਹ ਚਰਚਾ ਦੇ ਆਧਾਰ ਤੇ ਮੈਨੂੰ ਹੋ ਸਕਦਾ ਕਿ ਓਪੀ ਸੋਨੀ ਆਪਣਾ ਦਾਅਵਾ ਠੋਕ ਰਹੇ ਨੇ। ਤੀਜੀ ਗੱਲ ਆਪਾਂ ਸੁਖ ਸਰਕਾਰੀਆ ਦੀ ਕਰੀਏ ਤੇ ਸੁਖ ਸਰਕਾਰੀਆ ਵੀ ਉਨੇ ਹੀ ਮਜ਼ਬੂਤ ਲੀਡਰ ਨੇ, ਮੰਤਰੀ ਰਹੇ ਨੇ। ਜਦੋਂ ਆਮ ਆਦਮੀ ਪਾਰਟੀ ਦੀ ਲਹਿਰ ਹੋਣ ਦੇ ਬਾਵਜੂਦ ਵੀ ਜਦੋਂ ਓਪੀ ਸੋਨੀ ਹਾਰ ਗਏ ਨੇ, ਅੰਮ੍ਰਿਤਸਰ ਸ਼ਹਿਰ ਸਾਰਾ ਹਾਰ ਗਿਆ, ਤਾਂ ਸੁਖ ਸਰਕਾਰੀਆ ਜਾਂ ਤ੍ਰਿਪਤ ਰਜਿੰਦਰ ਬਾਜਵਾ ਵਰਗੇ ਨੇਤਾ ਜਿਹੜੇ ਨੇ ਅੰਮ੍ਰਿਤਸਰ ਦੇ ਪੇਂਡੂ ਹਲਕਿਆਂ ਦੇ ਵਿੱਚੋਂ, ਹਾਲਾਂਕਿ ਤ੍ਰਿਪਤ ਰਜਿੰਦਰ ਬਾਜਵਾ ਤਾਂ ਗੁਰਦਾਸਪੁਰ ਹਲਕਾ ਉਹਨਾਂ ਦਾ ਹਲਕਾ ਗੁਰਦਾਸਪੁਰ ਪੈ ਜਾਂਦਾ, ਪਰ ਅੰਮ੍ਰਿਤਸਰ ਦੇ ਬਿਲਕੁਲ ਨਾਲ ਫਤਿਹਗੜ੍ਹ ਚੂੜੀਆਂ ਉਹਨਾਂ ਦਾ ਮੰਨਿਆ ਜਾਂਦਾ, ਰਾਜਾ ਸਾਂਸੀ ਤੋਂ ਇਹ ਵਿਧਾਇਕ ਨੇ। ਤੇ ਇਹ ਇਹੋ ਜਿਹੇ ਲੀਡਰ ਨੇ ਜਦੋਂ ਪੂਰੀ ਤਰ੍ਹਾਂ ਲੰਕਾ ਢਹਿ ਗਈ ਸੀਗੀ, ਕਾਂਗਰਸ ਦੀ ਢਹਿੰਦੀ ਨਜ਼ਰ ਆ ਰਹੀ ਸੀਗੀ, ਉਦੋਂ ਮਾਝੇ ਦੇ ਵਿੱਚੋਂ ਇਹ ਨਿਕਲ ਕੇ ਆਏ ਔਰ ਇਹਨਾਂ ਨੇ ਜਿੱਤ ਹਾਸਲ ਕੀਤੀ। ਉਹਦੇ ਵਿੱਚ ਸੁਖਵਿੰਦਰ ਸਿੰਘ ਸਰਕਾਰੀਆ ਦਾ ਇੱਕ ਵੀ ਨਾਂ, ਇਹ ਵੀ ਵੱਡਾ ਨਾਮ ਹੈ, ਜਿਹੜਾ ਪੇਂਡੂ ਹਲਕਾ ਅੰਮ੍ਰਿਤਸਰ ਲੋਕ ਸਭਾ ਦਾ, ਉਹਦੇ ਵਿੱਚ ਸੁਖ ਸਰਕਾਰੀਆ ਦੀ ਵਧੀਆ ਅਸੀਂ ਕਹਿ ਸਕਦੇ ਹਾਂ ਕਿ ਇੱਕ ਵਧੀਆ ਆਧਾਰ ਹੈ, ਚਾਹੇ ਉਹ ਰਾਜਾ ਸਾਂਸੀ ਹੋਵੇ, ਚਾਹੇ ਉਹ ਹਲਕਾ ਅਜਨਾਲੇ ਦੇ ਵਿੱਚ ਵੀ ਇਹ ਕਿਉਂਕਿ ਬਤੌਰ ਮੰਤਰੀ ਕੰਮ ਕਰਦੇ ਰਹੇ ਨੇ, ਤੇ ਅਜਨਾਲਾ ਹੋ ਗਿਆ, ਰਾਜਾ ਸਾਂਸੀ ਹੋ ਗਿਆ, ਜਿਹੜੇ ਉਧਰਲੇ ਬਾਰਡਰ ਦੇ ਨਾਲ ਲੱਗਦੇ ਜਿਹੜਾ ਅੰਮ੍ਰਿਤਸਰ ਦਾ ਹਲਕਾ ਹੈ, ਅੰਮ੍ਰਿਤਸਰ ਲੋਕ ਸਭਾ ਦੇ ਜਿਹੜੇ ਵਿਧਾਨ ਸਭਾ ਹਲਕੇ ਪੈਂਦੇ ਨੇ, ਜਿਹੜਾ ਉਹ ਇਲਾਕਾ ਹੈ, ਉਹਦੇ ਵਿੱਚ ਸੁਖ ਸਰਕਾਰੀਆ ਦਾ ਵੀ ਇੱਕ ਮਜ਼ਬੂਤ ਔਰ ਕਾਂਗਰਸ ਪਾਰਟੀ ਦੇ ਵਿੱਚ ਵੀ ਮਜ਼ਬੂਤ ਨੇ, ਲਗਾਤਾਰ ਐਮਐਲਏ ਜਿੱਤਦੇ ਆ ਰਹੇ ਨੇ, ਮੰਤਰੀ ਵੀ ਬਣੇ ਔਰ ਕਾਂਗਰਸ ਪਾਰਟੀ ਦੇ ਅੰਦਰ ਵੀ ਇਹਨਾਂ ਦੀ ਮਜ਼ਬੂਤੀ ਔਰ ਇਹ ਦਾਅਵਾ ਇਹਨਾਂ ਦਾ ਵੀ ਇੱਕ ਠੋਸ ਦਾਅਵਾ ਇਹਨੂੰ ਆਪਾਂ ਮੰਨ ਕੇ ਚੱਲ ਸਕਦੇ ਹਾਂ।
ਅੰਮ੍ਰਿਤਸਰ ਸੀਟ ਜਿਹੜੀ ਹੈ ਉਹ ਮੈਕਸਿਮਮ ਜਿਹੜਾ ਪ੍ਰਭਾਵ ਹੈਗਾ ਪੰਥਕ ਸੀਟ ਗਿਣੀ ਜਾਂਦੀ ਹੈ, ਕਿਉਂਕਿ ਗੁਰੂ ਰਾਮਦਾਸ ਜੀ ਦੀ ਧਰਤੀ ਹੈ, ਗੁਰੂ ਰਾਮਦਾਸ ਜੀ ਦਾ ਬੜਾ ਉੱਥੇ ਇਹ ਕਹਿ ਸਕਦੇ ਹਾਂ ਕਿ ਆਪਾਂ ਉਹਨੂੰ ਧਰਤੀ ਹੀ ਜਿਹੜੀ ਹੈ ਗੁਰੂਆਂ ਪੀਰਾਂ ਦੀ ਕਿਹਾ ਜਾਂਦਾ। ਤਾਂ ਉੱਥੇ ਕੈਂਡੀਡੇਟ ਪਾਰਟੀਆਂ ਜਦੋਂ ਵੀ ਉਤਾਰਦੀਆਂ ਨੇ ਇਹ ਕਿਸੇ ਵੀ ਇਲੈਕਸ਼ਨ ਨੂੰ, ਭਾਵੇਂ ਉਹ ਵਿਧਾਨ ਸਭਾ ਇਲੈਕਸ਼ਨ ਹੋਵੇ, ਈਵਨ ਕਿ ਪੰਚਾਇਤ ਦਾ ਇਲੈਕਸ਼ਨ ਵੀ ਹੋਵੇ ਜਾਂ ਪੰਚਾਇਤ ਦਾ ਛੋਟੇ ਤੋਂ ਛੋਟਾ ਇਲੈਕਸ਼ਨ ਤੇ ਵੱਡੇ ਤੋਂ ਵੱਡਾ ਇਲੈਕਸ਼ਨ ਜਦੋਂ ਹੋਵੇ, ਤੇ ਉਦੋਂ ਪੰਥਕ ਧਿਰ ਨੂੰ ਧਿਆਨ ਦੇ ਵਿੱਚ ਰੱਖ ਕੇ ਹੀ ਉਮੀਦਵਾਰ ਉਤਾਰੇ ਜਾਂਦੇ ਆ।
ਨਹੀਂ ਰਾਣਾ ਜੀ, ਇਸ ਤਰ੍ਹਾਂ ਨਹੀਂ, ਦੋ ਹਜ਼ਾਰ ਨੌਂ ਦੇ ਵਿੱਚ ਓਪੀ ਸੋਨੀ ਆਏ, ਦੋ ਹਜ਼ਾਰ ਚੌਦਾਂ ਦੇ ਵਿੱਚ ਬੀਜੇਪੀ ਨੇ ਅਰੁਣ ਜੇਤਲੀ ਨੂੰ ਉਤਾਰਿਆ। ਤਾਂ ਇਹ ਇਹ ਅੰਮ੍ਰਿਤਸਰ ਲੋਕ ਸਭਾ, ਜਿੱਦਾਂ ਮੈਂ ਪਿਛਲੇ ਐਪੀਸੋਡ ਦੇ ਵਿੱਚ ਵੀ ਜ਼ਿਕਰ ਕੀਤਾ ਸੀਗਾ ਕਿ ਅੰਮ੍ਰਿਤਸਰ ਲੋਕ ਸਭਾ ਜਿਹੜਾ ਬਿਲਕੁਲ ਡਿਫਰੈਂਟ ਸਿਨੈਰੀਓ ਪੇਸ਼ ਕਰਦਾ ਹਮੇਸ਼ਾ। ਇੱਥੇ ਦੇ ਵੋਟਰ ਹਮੇਸ਼ਾ ਵੱਖਰਾ ਹੀ ਨਤੀਜਾ ਦਿੰਦੇ ਨੇ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇੱਥੇ ਦਾ ਪੇਂਡੂ ਜਿਹੜਾ ਉਹ ਹਾਰਡਕੋਰ ਪੇਂਡੂ ਹਲਕਾ ਮੰਨਿਆ ਜਾਂਦਾ, ਹਾਰਡਕੋਰ ਸਿੱਖ ਬੈਲਟ ਮੰਨੀ ਜਾਂਦੀ ਹੈ, ਪਰ ਅੰਮ੍ਰਿਤਸਰ ਸ਼ਹਿਰ ਜਿਹੜਾ ਉਹ ਸਿੱਖ ਪਲੱਸ ਹਿੰਦੂਆਂ ਦੀ ਇੱਕ ਆਪਸੀ ਭਾਈਚਾਰਕ ਸਾਂਝ ਦਾ ਜਿਹੜਾ ਉਹ ਹਮੇਸ਼ਾ ਮੈਸੇਜ ਦਿੰਦਾ ਆ ਰਿਹਾ ਹੈ। ਔਰ ਇਹ ਜ਼ਰੂਰੀ ਨਹੀਂ ਹੈ ਕਿ ਸ਼ਹਿਰ ਦੇ ਵਿੱਚ ਇਹ ਕੋਈ ਕਿਹਾ ਜਾਵੇ ਕਿ ਉੱਥੇ ਸਿੱਖ ਹੀ ਹਮੇਸ਼ਾ ਜਿੱਤੇਗਾ। ਉੱਥੇ ਹਿੰਦੂ ਔਰ ਸਿੱਖਾਂ ਦਾ ਇੱਕ ਆਪਸੀ ਭਾਈਚਾਰਾ ਹੈ। ਸ਼ਹਿਰ ਦਾ ਨਤੀਜਾ ਕੁਝ ਹੋਰ ਹੁੰਦਾ ਹੈ, ਪੇਂਡੂ ਹਲਕਿਆਂ ਦਾ ਨਤੀਜਾ ਹਮੇਸ਼ਾ ਅਕਸਰ ਆਪਾਂ ਦੇਖਿਆ ਉੱਥੇ ਕੁਝ ਹੋਰ ਹੁੰਦਾ ਹੈ। ਉਹ ਦੋਵਾਂ ਦੀ ਵੋਟਾਂ ਦੀ ਕੈਲਕੂਲੇਸ਼ਨ ਕਰਨ ਤੋਂ ਬਾਅਦ ਹੀ ਇੱਥੇ ਦਾ ਉਮੀਦਵਾਰ ਜਿੱਤ ਹਾਸਲ ਕਰਦਾ। ਅਮੂਮਨ ਬਠਿੰਡਾ, ਫਰੀਦਕੋਟ, ਫਿਰੋਜ਼ਪੁਰ, ਉੱਥੇ ਦੀ ਜਿਹੜੀ ਵੋਟਰਾਂ ਦੀ ਇੱਕ ਸੈਂਸ ਹੁੰਦੀ ਹੈ ਉਹ ਸੇਮ ਹੁੰਦੀ ਹੈ। ਪਰ ਅੰਮ੍ਰਿਤਸਰ ਦੇ ਵਿੱਚ ਮੈਂ ਪਿਛਲੇ ਦੋ ਤਿੰਨ ਚੋਣਾਂ ਤੋਂ ਦੇਖ ਰਿਹਾ ਕਿ ਸ਼ਹਿਰ ਇੱਕ ਪਾਸੇ ਚੱਲ ਰਿਹਾ ਹੁੰਦਾ ਹੈ, ਪੇਂਡੂ ਹਲਕੇ ਇੱਕ ਪਾਸੇ ਚੱਲ ਰਹੇ ਹੁੰਦੇ ਨੇ। ਉਹਦਾ ਮਿਸ਼ਰਣ ਕਰਕੇ, ਉਹਦੀ ਵੋਟਾਂ ਦੀ ਕੈਲਕੂਲੇਸ਼ਨ ਕਰਕੇ ਹੀ ਹਮੇਸ਼ਾ ਇੱਥੋਂ ਦੇ ਕੋਈ ਨਾ ਕੋਈ ਉਮੀਦਵਾਰ ਜਿਹੜਾ ਉਹ ਜਿੱਤਦਾ। ਤਾਂ ਪਰ ਇਹ ਜ਼ਰੂਰੀ ਨਹੀਂ ਹੈ ਕਿ ਉੱਥੇ ਬਿਲਕੁਲ ਇਹੋ ਜਿਹਾ ਕੈਂਡੀਡੇਟ ਪਾਰਟੀਆਂ ਨੂੰ ਉਤਾਰਨਾ ਪਵੇ ਕਿ ਉਹ ਬਿਲਕੁਲ ਸਿੱਖ ਚਿਹਰਾ ਹੀ ਹੋਵੇ ਤਾਂ ਹੀ ਉਹਨੂੰ ਵੋਟਾਂ ਹਾਸਲ ਹੋਣਗੀਆਂ। ਨਹੀਂ, ਓਪੀ ਸੋਨੀ ਮੈਂ ਤੁਹਾਨੂੰ ਦੱਸਿਆ ਦੋ ਹਜ਼ਾਰ ਨੌਂ ਦੇ ਵਿੱਚ ਵਧੀਆ ਜਿੱਤ ਹਾਸਲ ਕਰ ਰਹੇ ਸੀਗੇ, ਸਾਰਾ ਦਿਨ ਅੱਗੇ ਚੱਲਦੇ ਰਹੇ, ਪਰ ਪੇਂਡੂ ਹਲਕਾ ਰਾਜਾ ਸਾਂਸੀ ਔਰ ਮਜੀਠਾ ਉੱਥੋਂ ਹਾਰ ਗਏ। ਉੱਥੇ ਨਵਜੋਤ ਸਿੰਘ ਸਿੱਧੂ ਉਹਨਾਂ ਕੋਲ ਗੈਪ ਕਵਰ ਕਰ ਗਏ ਤਾਂ ਨਵਜੋਤ ਸਿੰਘ ਸਿੱਧੂ ਲੋਕ ਸਭਾ ਦੇ ਵਿੱਚ ਪਹੁੰਚ ਗਏ। ਤਾਂ ਇਸ ਤਰ੍ਹਾਂ ਦੀਆਂ ਇਹ ਹਲਕਾ ਜਿਹੜਾ ਹੈ ਇਹ ਇਸ ਤਰ੍ਹਾਂ ਹੀ ਚੱਲਦਾ ਹੈ। ਇੱਥੇ ਨੇਤਾ ਦੀ ਮਜ਼ਬੂਤੀ ਨੂੰ ਜ਼ਿਆਦਾ ਦੇਖਿਆ ਜਾਂਦਾ, ਨੇਤਾ ਦਾ ਧਰਮ ਕੀ ਹੈ, ਨੇਤਾ ਸਿੱਖ ਹੈ ਜਾਂ ਮੋਨਾ ਹੈ ਜਾਂ ਹਿੰਦੂ ਹੈ, ਉਹ ਮੈਨੂੰ ਲੱਗਦਾ ਕਿ ਘੱਟ ਅੰਮ੍ਰਿਤਸਰ ਦੇ ਵਿੱਚ ਇਫੈਕਟ ਪੈਂਦਾ। ਅੰਮ੍ਰਿਤਸਰ ਦੇ ਲੋਕਾਂ ਦੇ ਨਾਲ ਉਹਦਾ ਕਨੈਕਟ ਕਿੰਨਾ ਕੁ ਹੈ ਉਹ ਜ਼ਿਆਦਾ ਦੇਖਿਆ ਜਾਂਦਾ।
ਕੋਈ ਹੋਰ ਵੀ ਆਪਾਂ ਇੱਕ ਆਪਸ਼ਨ ਰੱਖੀ, ਕੋਈ ਹੋਰ ਕੋਈ ਹੋਰ ਵੀ ਹੋ ਸਕਦਾ ਹੈ, ਕਿਉਂਕਿ ਤਿੰਨ ਇਹ ਵੱਡੇ ਨਾਮ ਨੇ। ਕਾਂਗਰਸ ਪਾਰਟੀ ਵੀ ਬਹੁਤ ਵੱਡੀ ਹੈ, ਉਹਨਾਂ ਕੋਲ ਲੀਡਰ ਬਹੁਤ ਵੱਡੇ। ਆਪਾਂ ਪਹਿਲਾਂ ਵੀ ਇਹ ਜ਼ਿਕਰ ਕਰਦੇ ਰਹੇ ਹਾਂ ਕਿ ਲੀਡਰ ਬਹੁਤ ਜ਼ਿਆਦਾ ਨੇ ਔਰ ਕਾਂਗਰਸ ਪਾਰਟੀ ਦਾ ਦਾਇਰਾ ਬਹੁਤ ਵੱਡਾ ਹੈ, ਬਹੁਤ ਪੁਰਾਣੀ ਪਾਰਟੀ ਹੈ। ਤੇ ਕੋਈ ਹੋਰ ਵੀ ਜੇ ਕਾਂਗਰਸ ਪਾਰਟੀ ਅਗਰ ਕਿਸੇ ਨੂੰ ਕੰਸੀਡਰ ਕਰੇ ਤਾਂ ਕੌਣ ਹੋ ਸਕਦਾ?
ਦੇਖੋ, ਅੰਮ੍ਰਿਤਸਰ ਜਿਹੜੀ ਹੈ ਬੜੀ ਹਾਈ ਪ੍ਰੋਫਾਈਲ ਸੀਟ ਰਹੀ ਹੈ। ਜੇ ਬੀਜੇਪੀ ਕੋਈ ਵੱਡਾ ਚਿਹਰਾ ਇੱਥੋਂ ਉਤਾਰਦੀ ਹੈ, ਜੇ ਬੀਜੇਪੀ ਕੋਈ ਵੱਡਾ ਚਿਹਰਾ ਅੰਮ੍ਰਿਤਸਰ ਤੋਂ ਲੈ ਕੇ ਆਵੇ, ਕਿਉਂਕਿ ਪਿਛਲੀ ਵਾਰ ਹਰਦੀਪ ਪੁਰੀ ਔਰ ਅਰੁਣ ਜੇਤਲੀ ਨੂੰ ਉਹਨਾਂ ਨੇ ਲੜਾਇਆ ਸੀਗਾ, ਤਾਂ ਹੋ ਸਕਦਾ ਕਿ ਕਾਂਗਰਸ ਵੀ ਕਹੇ ਕਿ ਆਪਾਂ ਵੀ ਕੋਈ ਹੋਰ ਵੱਡਾ ਚਿਹਰਾ। ਜਦੋਂ ਆਪਾਂ ਕੈਪਟਨ ਅਮਰਿੰਦਰ ਸਿੰਘ ਨੂੰ ਦੇਖਿਆ ਕਿ ਦੋ ਹਜ਼ਾਰ ਚੌਦਾਂ ਦੇ ਵਿੱਚ ਉਹਨਾਂ ਨੇ ਬਿਲਕੁਲ ਸਿਆਸਤ ਹੀ ਪਲਟਤੀ ਕਿ ਅਰੁਣ ਜੇਤਲੀ ਮੋਦੀ ਵੇਵ ਦੇ ਬਾਵਜੂਦ ਹਾਰ ਗਏ ਔਰ ਕੈਪਟਨ ਅਮਰਿੰਦਰ ਸਿੰਘ ਸੀਟ ਲਿਆਏ। ਤਾਂ ਅੰਮ੍ਰਿਤਸਰ ਇਹੋ ਜਿਹੀ ਸੀਟ ਹੈ ਜਿੱਥੋਂ ਪੰਜਾਬ ਤੋਂ ਕੋਈ ਵੀ ਪਾਰਟੀ, ਪੂਰੇ ਪੰਜਾਬ ਤੋਂ ਜਾਂ ਪੰਜਾਬ ਦੇ ਬਾਹਰੋਂ ਵੀ ਇਹ ਨੈਸ਼ਨਲ ਪਾਰਟੀ ਜਿਹੜੀ ਹੈ ਉਹ ਚਲੋ ਕਾਂਗਰਸ ਤਾਂ ਨਹੀਂ ਲਿਆ ਸਕਦੀ, ਉਹ ਲਿਆ ਕੇ ਅੰਮ੍ਰਿਤਸਰ ਚੋਂ ਲੜਾ ਸਕਦੇ ਨੇ, ਕਿਉਂਕਿ Amritsar seat high profile seat ਮੰਨੀ ਜਾਂਦੀ ਹੈ। ਇਸ ਕਰਕੇ ਇਹ ਇੱਕ ਜਿਹੜੇ ਆਪਾਂ ਕੋਈ ਹੋਰ ਦੀ ਸੰਭਾਵਨਾ ਵੀ ਹਮੇਸ਼ਾ ਇੱਥੇ ਰਹੇਗੀ ਰਹੇਗੀ, ਕਿਉਂਕਿ ਇਸ ਸੀਟ ਤੇ ਪੂਰੇ ਦੇਸ਼ ਦੀ ਨਜ਼ਰ ਹੁੰਦੀ ਹੈ।
ਜਦੋਂ ਲੋਕ ਸਭਾ ਇਲੈਕਸ਼ਨ ਚੋਣਾਂ ਹੁੰਦੀਆਂ ਨੇ ਤਾਂ ਉਦੋਂ ਮੈਨੂੰ ਨਹੀਂ ਲੱਗਦਾ ਕਿ ਫਿਰੋਜ਼ਪੁਰ ਦੀ ਸੀਟ ਤੇ ਕੀ ਹੋ ਰਿਹਾ ਜਾਂ ਫਰੀਦਕੋਟ ਦੀ ਸੀਟ ਤੇ ਕੀ ਹੋ ਰਿਹਾ। ਫਿਰੋਜ਼ਪੁਰ 'ਚ ਜੇ ਸੁਖਬੀਰ ਬਾਦਲ ਲੜ ਰਹੇ ਨੇ ਤਾਂ ਫਿਰ ਦੇਖੀ ਜਾਂਦੀ ਹੈ। ਫਰੀਦਕੋਟ, ਫਤਿਹਗੜ੍ਹ ਸਾਹਿਬ, ਇਹੋ ਜਿਹੀਆਂ ਸੀਟਾਂ ਤੇ ਜ਼ਿਆਦਾ ਨਜ਼ਰ ਨਹੀਂ ਜਾਂਦੀ, ਅਨੰਦਪੁਰ ਸਾਹਿਬ ਤੇ ਜ਼ਿਆਦਾ ਸੀਟ ਤੇ ਨਜ਼ਰ ਨਹੀਂ ਜਾਂਦੀ। ਅੰਮ੍ਰਿਤਸਰ ਹਮੇਸ਼ਾ ਇੱਕ ਹੌਟਸਪੌਟ ਬਣਿਆ ਰਹਿੰਦਾ ਲੋਕ ਸਭਾ ਚੋਣਾਂ ਦੇ ਵਿੱਚ ਪੂਰੇ ਦੇਸ਼ ਦੇ ਲਈ, ਕਿਉਂਕਿ ਪੰਜਾਬ ਦੀਆਂ ਤੇਰਾਂ ਸੀਟਾਂ ਦੇ ਵਿੱਚੋਂ ਸਭ ਤੋਂ ਵੱਧ ਨਜ਼ਰ ਅੰਮ੍ਰਿਤਸਰ ਤੇ ਹੀ ਰਹਿੰਦੀ ਹੈ। ਜੇ ਗੁਰਦਾਸਪੁਰ ਸੰਨੀ ਦਿਓਲ ਵਗੈਰਾ ਲੜਨ ਤਾਂ ਫਿਰ ਜਾਂਦੀ ਹੈ, ਨਹੀਂ ਤੇ ਅੰਮ੍ਰਿਤਸਰ ਸੀਟ ਤੇ ਹਮੇਸ਼ਾ ਨਜ਼ਰ ਜਿਹੜੀ ਹੈ ਲੋਕਾਂ ਦੀ ਰਹਿੰਦੀ ਹੈ, ਕਿਉਂਕਿ ਅੰਮ੍ਰਿਤਸਰ ਨੂੰ ਸਾਰੇ ਦੇਸ਼ ਦੇ ਵਿੱਚ ਜਾਣਦੇ ਨੇ, ਸਾਰੇ ਦੇਸ਼ ਦੇ ਲੋਕ ਅੰਮ੍ਰਿਤਸਰ ਸ਼ਹਿਰ ਨਾਲ ਜਾਣੂ ਨੇ। ਇਸ ਕਰਕੇ ਬੜੀ ਹਾਈ ਪ੍ਰੋਫਾਈਲ ਸੀਟ ਹੈ, ਇੱਥੇ ਹਮੇਸ਼ਾ ਕੋਈ ਹੋਰ ਦੀ ਸੰਭਾਵਨਾ ਰਾਣਾ ਜੀ ਬਣੀ ਰਹੂਗੀ।
ਠੀਕ ਹੈ ਹਿਮਾਂਸ਼ੂ, ਬਹੁਤ ਬਹੁਤ ਸ਼ੁਕਰੀਆ ਜੀ। ਆਪਾਂ ਹਲਕਾ ਅੰਮ੍ਰਿਤਸਰ ਦੀ ਲੋਕ ਸਭਾ ਹਲਕੇ ਦੀ ਗੱਲ ਕੀਤੀ ਔਰ ਇਸ ਵਾਰ ਕਾਂਗਰਸ ਪਾਰਟੀ ਦੀ ਗੱਲ ਕੀਤੀ। ਚਾਰ ਉਮੀਦਵਾਰ ਗੁਰਜੀਤ ਸਿੰਘ ਔਜਲਾ, ਓਪੀ ਸੋਨੀ, ਸੁਖ ਸਰਕਾਰੀਆ ਅਤੇ ਕੋਈ ਹੋਰ, ਇਹ ਉਮੀ ਅਸੀਂ ਜ਼ਿਕਰ ਕੀਤਾ, ਇਹਨਾਂ ਤੇ ਚਰਚਾ ਕੀਤੀ। ਜੋ ਗਰਾਊਂਡ ਲੈਵਲ ਤੇ ਸਾਡੇ ਕੋਲ ਰਿਪੋਰਟ ਸੀਗੀ, ਉਹਦੇ ਆਧਾਰ ਤੇ ਅਸੀਂ ਇਹਨਾਂ ਦੀ ਦਾਅਵੇਦਾਰੀ ਦੇਖੀ ਹੈ ਕਿ ਕਾਫੀ ਮਜ਼ਬੂਤ ਹੈ ਟਿਕਟਾਂ ਨੂੰ ਲੈ ਕੇ। ਪਾਰਟੀਆਂ ਦਾ ਬਾਕੀ ਆਖਰੀ ਫੈਸਲਾ ਤਾਂ ਪਾਰਟੀਆਂ ਦਾ ਹੁੰਦਾ, ਟਿਕਟ ਕਿਹਨੂੰ ਪਾਰਟੀ ਦਿੰਦੀ ਹੈ, ਲੇਕਿਨ ਜ਼ਿਆਦਾਤਰ ਜਿਹੜਾ ਪਾਰਟੀ ਦਾ ਧਿਆਨ ਜਾਂ ਪਾਰਟੀ ਜਿਹੜੀ ਦਾਅ ਖੇਡ ਸਕਦੀ ਹੈ ਉਹ ਇਹਨਾਂ ਤੇ ਹੀ ਹੋ ਸਕਦਾ ਹੈ। ਇਹ ਅਸੀਂ ਇਸੇ ਤੇ ਚਰਚਾ ਕੀਤੀ ਹੈ। ਇਸ ਸੀਟ ਵਾਸਤੇ ਅਗਲੀ ਕਿਸੇ ਹੋਰ ਪਾਰਟੀ ਨੂੰ ਲੈ ਕੇ ਫੇਰ ਹਾਜ਼ਰ ਹੋਵਾਂਗੇ। ਤੁਸੀਂ ਦੇਖਦੇ ਰਹੋ Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।